ਕਿਲੋਮੀਟਰ ਬਾਬਾ ਜੀ ਨੇ ਸਾਫ਼ ਕਰਤਾ, ਜਿਹੜਾ ਸਤਲੁਜ ਦਰਿਆ ਤੱਕ ਬਾਬੇ ਨੇ ਜ਼ਿੰਮੇਵਾਰੀ ਦਿੱਤੀ ਹੈ, ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਕਰਕੇ ਕਰ ਰਹੇ ਹਾਂ, ਹੋਊਗਾ ਵੀ। ਪਰ ਕਈ ਲੋਕ ਕੀ ਕਰਦੇ ਆ, ਉਹ ਜਾਣ ਕੇ ਇੱਥੇ ਕੋਈ ਗੰਦੇ ਨਾਲ ਪਾਣੀ ਦੇ ਵਿੱਚ ਕੋਲ ਖੜ ਕੇ ਉੱਥੇ ਖੜ ਕੇ ਵੀਡੀਓ ਬਣਾ ਲੈਣਗੇ।
ਹਾਂ,
ਇੱਥੇ ਵੀ ਉਹੀ ਹਾਲ ਸੀ। ਅੱਜ ਅਸੀਂ ਵਿੱਚ ਵੜੇ ਆ, ਮੈਂ ਵੜ ਹੀ ਨਹੀਂ ਸਕਦਾ ਸੀ।
ਆਪਾਂ ਸਾਰੇ ਖੜੇ ਹਾਂ।
ਮੈਂ ਕਿਹਾ ਆਪਾਂ ਸਾਰੇ ਖੜੇ ਆ, ਤੁਹਾਡੇ ਇੱਥੇ ਬਿਮਾਰੀ ਲੱਗਣ ਦਾ ਡਰ ਸੀ ਜਿੱਥੇ ਅੱਜ ਖੜੇ ਆ।
ਹਾਂ,
ਬੜੀ ਖੁਸ਼ੀ ਹੈ। ਬਾਬਾ ਜੀ ਸਟੈਪ ਬਾਈ ਸਟੈਪ ਕਿਲੋਮੀਟਰ ਦੇ ਹਿਸਾਬ ਨਾਲ ਕੰਮ ਕਰ ਰਹੇ ਆ, ਆਪ ਮਸ਼ੀਨ ਚਲਾਉਂਦੇ ਆ, ਆਪ ਸੰਗਤ ਲੱਗੀ ਹੋਈ ਹੈ। ਸੋ ਇਹ ਮਾਲਕ ਦੀ ਕਿਰਪਾ ਹੋਈ ਹੈ ਤੇ ਲੋਕਾਂ ਨੂੰ ਇਹਦਾ ਫਾਇਦਾ ਹੋਣਾ ਚਾਹੀਦਾ।
ਫੇਰ ਵੀ ਬਾਬਾ ਜੀ ਨੂੰ ਕਹਿੰਦੇ ਕਿ ਠੇਕੇਦਾਰ ਕਹਿ ਦਿੰਦੇ ਆ।
ਫਿਰ ਵੀ ਬਾਣੀ 'ਚ ਲਿਖਿਆ, ਹਾਂ, ਜਿਹੜੇ ਲੋਕ ਠੇਕੇਦਾਰ ਕਹਿੰਦੇ ਆ, ਉਹਨਾਂ ਨੂੰ ਉਸ ਚੀਜ਼ ਦਾ ਪਰਮਾਤਮਾ, ਕਿਉਂਕਿ ਬਾਣੀ 'ਚ ਲਿਖਿਆ ਸੰਤਾਂ ਦੀ ਲਿਖਿਆ ਨਹੀਂ ਕਰਨਾ ਚਾਹੀਦਾ।
ਹੈਂ?
ਜਦੋਂ ਇਹੋ ਜਿਹੇ ਵਾਤਾਵਰਨ ਪ੍ਰੇਮੀ ਸੰਤਾਂ ਦੀ ਲਿਖਿਆ ਜਿਹੜਾ ਕੋਈ ਕਰਦਾ, ਉਹਦਾ ਫਲ ਤੋਂ ਮਾਲਕ ਅਕਲ ਦੇ ਦੂਗਾ। ਪਰ ਲੋਕਾਂ ਨੂੰ ਬੇਨਤੀ ਹੈ ਕਿ ਬਾਬਾ ਜੀ ਦੇ ਕੰਮਾਂ ਦੀ ਵਡਿਆਈ ਕਰੋ, ਬਾਬਾ ਜੀ ਦੇ ਖੁਸ਼ ਹੋਵੋ ਕਿ ਸਾਨੂੰ ਬੁੱਢਾ ਦਰਿਆ ਸਾਫ਼ ਕਰਕੇ ਮਿਲਣ ਜਾ ਰਿਹਾ, ਅਸੀਂ ਇਸ਼ਨਾਨ ਕਰਨ ਜੋਗੇ ਹੋ ਗਏ ਆ।
ਹੂੰ,
ਸੋ ਇਸ ਵਿਸਾਖੀ ਦੇ ਇਸ਼ਨਾਨ ਕਰਾਂਗੇ, ਸਾਰੇ ਨਹਾਵਾਂਗੇ। ਸੋ ਆਉਣ ਵਾਲੇ ਟਾਈਮ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਬਹੁਤ ਜਲਦੀ ਇਸੇ ਸਰਕਾਰ ਦੇ ਵਿੱਚ ਅਸੀਂ ਤੁਹਾਨੂੰ ਨਹਾ ਕੇ ਦਿਖਾਵਾਂਗੇ, ਜਿਵੇਂ ਵਿਸਾਖੀ ਦੇ ਉੱਤੇ ਇੱਥੇ ਨਹਾਵਾਂਗੇ।
ਕੀ ਬਾਤ ਹੈ, ਵੱਡੀ ਸਟੇਟਮੈਂਟ ਹੈ ਤੁਹਾਡੀ ਇਹ ਵਾਲੀ।
ਇਹ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਨਹਾ ਕੇ ਬਾਬਾ ਜੀ ਦੇ ਜਿੰਨਾ
ਉਹ ਤਾਂ ਕਹਿੰਦੇ ਸੀ, ਕਹਿੰਦੇ ਮੈਂ ਸਾਰੇ ਮੰਤਰੀਆਂ ਨੂੰ, ਸਰਕਾਰ ਨੂੰ ਨਵਾ ਦੇਣਾ ਇੱਥੇ।
ਜ਼ਿੰਮੇਵਾਰੀ ਤੇ ਅਸੀਂ ਨਹਾ ਕੇ ਨਹਾਵਾਂਗੇ ਵੀ, ਸਾਨੂੰ ਉਮੀਦ ਆ, ਵਿਸ਼ਵਾਸ ਹੈ ਬਾਬਾ ਜੀ ਤੇ ਅਸੀਂ ਮਿਹਨਤ ਕਰਦੇ।
ਚਲੋ, ਬਹੁਤ ਬਹੁਤ ਚੰਗੀ ਗੱਲ ਹੈ। ਤੁਸੀਂ ਉੱਥੇ ਤੱਕ ਮੁਆਇਨਾ ਕਰੋ ਤਾਂ ਮੈਂ ਬਾਬਾ ਜੀ ਨਾਲ ਜਰਾ ਗੱਲ ਕਰ ਲਾਂ 2-4 ਮਿੰਟ, ਫਿਰ ਤੁਹਾਨੂੰ ਮਿਲਦੇ ਹਾਂ। ਇੱਕ ਚੀਜ਼ ਜਿਹੜੀ ਮੈਂ ਤੁਹਾਡੇ ਤੋਂ ਜਾਣਨਾ ਚਾਹ ਰਿਹਾ ਸੀਗਾ।